ਸੱਤ ਭੂਮਿਕਾ ਸਿਆਣੇ ਪੁਰਸ਼ਾਂ ਨੇ ਮੰਨੀਆਂ ਕਿ ਜੀਵ ਪਰਮੇਸ਼ਰ ਤੋਂ ਵਿਛੜੇ, ਉਸ ਵੱਲ ਉੱਠਣ ਦੀਆਂ, ਉਸ ਵੱਲ ਜਾਣ ਦੀਆਂ ਸੱਤ ਭੂਮਿਕਾ ਮੰਨੀਆਂ। ਜਿਨ੍ਹਾਂ ਨੇ ਇਉਂ ਵਰਣਨ ਕੀਤਾ, ਸ਼ੁਭ ਇੱਛਾ ਹੈ, ਸੁਵਿਚਾਰਣਾ ਹੈ, ਤਨਮਾਨਸਾ ਹੈ, ਪਾਪ ਦੀ ਸੰਸਕਤੀ, ਪਦਾਰਥ ਭਾਵਨੀ ਤੇ ਤੁਰੀਆ। ਇਹਨਾਂ ਵਿੱਚੋਂ ਪਹਿਲਾਂ ਜਦੋਂ ਇਹ ਜੀਵ ਦੇ ਚੰਗੇ ਕਰਮ ਜਾਗਦੇ, ਕੋਈ ਉਹਨਾਂ ਦੀ ਉਤਪਤੀ ਸਮਝੋ, ਉਸ ਮੌਕੇ ਇਹਦੇ ਚ ਕੋਈ ਸ਼ੁਭ ਇੱਛਾ ਪਹਿਲੀ ਅਵਸਥਾ ਆਉਂਦੀ ਹੈ। ਜਿਵੇਂ ਚੰਗੇ ਭਾਗ ਜਾਗਣ, ਕਿਸੇ ਨੇ ਵਿਦਵਾਨ ਹੋਣਾ ਹੋਵੇ, ਉਹ ਪਹਿਲੇ ਪ੍ਰਾਇਮਰੀ 'ਚ ਹੀ ਦਾਖਲ ਹੁੰਦਾ, ਉਹਦੇ ਵੱਡੇ ਭਾਗ ਜਾਗਣ, ਸ਼ੁਭ ਇੱਛਾ, ਚੰਗੀ ਇੱਛਾ, ਉਹਨੂੰ ਕੀ ਕਿਹਾ ਜਾਂਦਾ ਹੈ? Satsang ਚੰਗੀ ਲੱਗਣੀ, ਹਰੀ ਦਾ ਜਸ ਚੰਗਾ ਲੱਗਣਾ, ਪਰਮੇਸ਼ਰ ਦਾ ਜਸ ਕਰਕੇ ਸੁਣ ਕੇ ਉਹਦਾ ਚਿੱਤ ਸ਼ਾਂਤ ਰਹਿਣਾ। ਉਹ ਦੁਨੀਆ ਦੇ ਕਿਸੇ ਪਦਾਰਥ ਵਿੱਚ ਉਹਨੂੰ ਉਹ ਜਿਹਾ ਸੁੱਖ ਮਹਿਸੂਸ ਨਹੀਂ ਹੁੰਦਾ। ਇਸ ਕਰਕੇ ਉਹਦੀ ਰੁਚੀ ਸੰਸਾਰ ਵੱਲੋਂ ਉੱਠ ਕੇ ਪਰਮੇਸ਼ਰ ਵੱਲ ਕਿਉਂ ਆਉਣੀ ਸ਼ੁਰੂ ਹੁੰਦੀ ਹੈ। ਜਿਵੇਂ ਕਿਸੇ ਨੇ ਕਿਸੇ ਅਟਾਰੀ ਤੇ ਚੜ੍ਹਨਾ ਹੋਵੇ, ਉਹਦੀਆਂ ਸੱਤ ਪੌੜੀਆਂ ਹੋਣ, ਪਹਿਲੇ ਪਹਿਲੀ ਪੌੜੀ ਤੇ ਪੈਰ ਰੱਖਿਆ ਜਾਂਦਾ। ਇਹ ਤਰ੍ਹਾਂ ਪਰ ਪੌੜੀਆਂ ਚੜ੍ਹੀਆਂ ਹੋਏ ਇੱਕੀ ਜਾਂ ਇਹਨਾਂ ਪੌੜੀਆਂ ਭੂਮਿਕਾ ਰੂਪੀ ਪੌੜੀਆਂ ਰਾਹੀਂ ਚੜ੍ਹਦਾ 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 ਇੱਕ ਈਸ਼ਵਰ ਰੂਪੀ ਬਣ ਜਾਂਦਾ ਹੈ। ਪਹਿਲੇ ਇਹ ਹੈ Satsang ਚੰਗਾ ਲੱਗਣਾ, ਦੁਨੀਆ ਵੱਲੋਂ ਦੋ ਦ੍ਰਿਸ਼ਟੀ ਹੋ ਜਾਣੀ, ਕਿਹੜੇ ਗਲਤੀ ਕਰਕੇ ਭੁੱਲ ਕਰਕੇ ਮਦਰਾ ਮਾਸ ਕਈ ਗੱਲਾਂ ਦੁਰਾਚਾਰ ਚੰਗੇ ਲੱਗਦੇ ਸਨ, ਜਦੋਂ ਇਸ ਨੂੰ ਬੁਰੇ ਲੱਗਣ ਲੱਗ ਜਾਣ, Satsang ਵਿੱਚ ਪਿਆਰ ਹੋ ਹਰੀ ਦਾ ਜਸ, ਪਰਮੇਸ਼ਰ ਦਾ ਜਸ ਸੁਣ ਕੇ ਕਰਕੇ ਇਹਦਾ ਚਿੱਤ ਸ਼ਾਂਤ ਰਹੇ, ਉਦੋਂ ਸਮਝੋ ਪਹਿਲੀ ਅਵਸਥਾ ਇਸ ਨੂੰ ਪ੍ਰਾਪਤ ਹੋ ਗਈ ਹੈ। ਸੋ ਇਉਂ ਕਰਦੇ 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 ਸੋ ਜਦੋਂ ਫਿਰ ਇਹ ਪਤਾ ਲੱਗਦਾ ਹੈ, ਅੰਮ੍ਰਿਤ ਪਾਨ ਕਰਕੇ ਇਹ ਪੰਜ ਬਾਣੀ ਦਾ ਨਿਯਮੀ ਹੋ ਜਾਂਦਾ ਹੈ। ਸੋ ਅੰਮ੍ਰਿਤ ਛਕ ਲੈਂਦਾ ਹੈ, ਰਹਿਤਾਂ ਰੱਖਦਾ ਹੈ, ਪੰਜ ਰਹਿਤਾਂ ਤੋਂ ਬਚਦਾ ਹੈ, Satsang ਕਰਨ ਲੱਗ ਪੈਂਦਾ ਹੈ। ਹੌਲੀ ਹੌਲੀ ਫਿਰ ਇਹਦੇ ਵਿਚਾਰ ਉੱਚੇ ਹੋਣੇ ਸ਼ੁਰੂ ਹੁੰਦੇ ਤੇ ਅਗਲੇ ਦਰਜੇ ਦਾ ਅਧਿਕਾਰੀ ਹੁੰਦਾ, ਸਿਮਰਨ ਦੇ ਮਾਰਗ ਵਿੱਚ ਆਉਂਦਾ ਹੈ। ਪਤਾ ਲੱਗਦਾ ਹੈ ਕਿ ਪੰਜ ਬਾਣੀਆਂ ਹੀ ਕਾਫੀ ਨਹੀਂ, ਪੰਜ ਬਾਣੀਆਂ ਤਾਂ ਤਕਰੀਬਨ ਦੋ ਘੰਟੇ 'ਚ ਹੋ ਜਾਂਦੀਆਂ, ਸੋ ਇਹੀ ਕਾਫੀ ਨਹੀਂ, ਇਸ ਦਾ ਇਸ ਨੂੰ ਚਾਹੀਦਾ ਚੱਲਦੇ ਫਿਰਦੇ ਬਹਿੰਦੇ ਉੱਠਦੇ ਰੱਬ ਨੂੰ ਯਾਦ ਰੱਖਣਾ। ਉਸ ਨੂੰ ਫਿਰ ਮਹਾਂਪੁਰਖਾਂ ਦੁਆਰਾ ਇਹ ਸਮਝ ਪੈਂਦੀ ਹੈ ਵੀ ਹਰਦਮ ਕਿਵੇਂ ਪਰਮੇਸ਼ਰ ਨੂੰ ਯਾਦ ਕੀਤਾ ਜਾਂਦਾ ਹੈ, ਨਿਰੰਤਰ ਕਿਵੇਂ ਪਰਮੇਸ਼ਰ ਦੇ ਨਾਮ ਦਾ ਸਿਮਰਨ ਚੱਲਦਾ ਹੈ, ਉਹਦੀ ਰੌ ਕਿਵੇਂ ਚੱਲ ਰਹੀ ਹੈ। ਜਿਵੇਂ ਚਸ਼ਮੇ ਚੋਂ ਪਾਣੀ ਨਿਕਲਦਾ, ਹਰ ਇਨਸਾਨ ਦੇ ਅੰਦਰ ਹੀ ਭਜਨ ਹੋ ਰਿਹਾ।
ਦਮ ਦਮ ਭਜਨ ਹੋ ਰਿਹਾ ਹੈ। ਪਰਾ ਬਾਣੀ ਵਿੱਚ ਇਸੇ ਤਰ੍ਹਾਂ ਹਰ ਵਕਤ ਭਜਨ ਹੋ ਰਿਹਾ ਹੈ, ਹਿਰਦੇ ਵਿੱਚ ਭਜਨ ਹੋ ਰਿਹਾ ਹੈ, ਕੰਠ ਵਿੱਚ ਭਜਨ ਹੋ ਰਿਹਾ ਹੈ, ਉੱਪਰ ਤੀਸਰੇ ਤਿਲ ਵਿੱਚ ਭਜਨ ਹੋ ਰਿਹਾ ਹੈ, ਤ੍ਰਿਕੁਟੀ ਵਿੱਚ ਭਜਨ ਹੋ ਰਿਹਾ ਹੈ, ਦਸਵੇਂ ਦਵਾਰ 'ਚ ਭਜਨ ਹੋ ਰਿਹਾ, ਹੋਰ ਕੀ ਰੋਮ ਰੋਮ ਵਿੱਚੋਂ ਭਜਨ ਹੋ ਰਿਹਾ ਦਰਅਸਲ। ਪਰ ਇਸ ਦੀ ਬਾਬਤ ਫਿਰ ਸ਼ੌਕ ਜਾਗਦਾ ਹੈ, ਕਿਵੇਂ ਹੁੰਦਾ ਹੈ? ਉਸ ਦੀ ਬਾਬਤ ਫਿਰ ਇਹ ਕਮਾਈ ਵੀ ਕਰਦਾ ਹੈ ਤੇ ਮਹਾਂਪੁਰਖਾਂ ਤੋਂ ਪੁੱਛਦਾ, ਪੁੱਛ ਕੇ ਉਸ ਮਾਰਗ ਤੇ ਚੱਲਦਾ ਹੈ। ਦਿਨ ਰਾਤ ਫਿਰ ਉਸਦੀ ਮਿਹਨਤ ਦੁਆਰਾ ਇਹਨੂੰ ਅੱਛੀ ਤਰ੍ਹਾਂ ਇਸ ਦਾ ਇਲਮ ਹੋ ਜਾਂਦਾ, ਵਾਕਈ ਅੰਦਰ ਹਰਦਮ ਦੇ ਨਾਲ ਸਿਮਰਨ ਹੋ ਰਿਹਾ। ਤੇ ਦੁਨੀਆ ਵਿੱਚ ਰਹਿੰਦਾ ਹੋਇਆ ਉਹ ਦੁਨੀਆ ਦੇ ਜਿਹੜੇ ਗਲਤੀ ਕਰਕੇ ਸੁੱਖ ਸੁੱਖ ਸਰੂਪ ਮੰਨਦਾ ਸੀ, ਇਹਨੂੰ ਦੁੱਖ ਰੂਪ ਪ੍ਰਤੀਤ ਹੋਣ ਲੱਗ ਜਾਂਦੇ ਹਨ। ਇਹਨੂੰ ਅਸਲੀ ਸੁੱਖ ਭਜਨ ਦੇ ਵਿੱਚ ਹੀ ਪ੍ਰਾਪਤ ਹੁੰਦਾ ਹੈ, ਕਿਉਂਕਿ ਦੁਨੀਆ ਦੇ ਸੁੱਖ ਇੱਕ ਬੂੰਦ ਹਨ, ਭਜਨ ਸੁੱਖ ਇੱਕ ਦਰਿਆ ਹੈ। ਭਜਨ ਕਰਦੇ ਕਰਦੇ ਜਦੋਂ ਪ੍ਰਭੂ ਗਿਆਨ ਦੀ ਅਵਸਥਾ ਆਉਂਦੀ, ਉਹ ਆਨੰਦ ਦਾ ਸਮੁੰਦਰ ਹੁੰਦਾ ਹੈ। ਫਿਰ ਇਉਂ ਇਸ ਪਾਸੇ ਇਹ ਫਿਰ ਝੁਕਦਾ ਹੈ ਸਿਮਰਨ ਦੇ ਮਾਰਗ ਦੇ ਵਿੱਚ। ਜਿਉਂ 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 ਬਿਰਤੀ ਟਿਕਦੀ ਹੈ ਇਸ ਦੀ, ਜ਼ਿਆਦਾ ਸੁਖੀ ਔਰ ਸ਼ਾਂਤ ਚਿੱਤ ਹੁੰਦਾ ਚਲਾ ਜਾਂਦਾ ਹੈ। ਇਉਂ ਦੂਸਰੀ ਅਵਸਥਾ ਸੋ ਵਿਚਾਰਨਾ ਇਸ ਨੂੰ ਆਤਮ ਅਨਾਤਮ ਦੀ ਵਿਚਾਰ ਵੀ ਪੈਦਾ ਹੋ ਜਾਂਦੀ ਹੈ। ਇਹਨੂੰ ਪਤਾ ਲੱਗਦਾ ਹੈ ਇਹ ਜੀਵਾਤਮਾ ਜਿਹੜਾ ਮੇਰਾ ਆਪਣਾ ਆਪਾ ਹੈ, ਇਸ ਨੂੰ ਅਸਥੂਲ ਸੂਖਸ਼ਮ ਕਾਰਨ ਤਿੰਨ ਸਰੀਰ ਮਿਲੇ ਹੋਏ ਹਨ। ਇਹ ਥੋੜੀ ਦੇਰ ਵਾਸਤੇ ਅਸਥੂਲ ਸਰੀਰ ਇੱਥੇ ਰਹਿ ਜਾਂਦਾ ਹੈ, ਜਿੰਨੀ ਦੇਰ ਤੱਕ ਅਜੇ ਜਨਮ ਧਾਰਨਾ ਪੈਂਦਾ ਹੈ, ਉਹ ਵੀ ਤਰੱਕੀ ਵਿੱਚ ਜਾਂਦਾ। ਜਿਹੜੇ ਅਜੇ ਇਸ ਮਾਰਗ ਵਿੱਚ ਆਏ ਹੀ ਨਹੀਂ, ਉਹਨਾਂ ਨੂੰ ਤਾਂ ਲੱਖ ਚੁਰਾਸੀ ਜੂਨ ਵਿੱਚ ਫਿਰਨਾ ਪੈਂਦਾ, ਉਹ ਤਾਂ ਉਹਨਾਂ ਦਾ ਤਾਂ ਸਵਾਲ ਹੀ ਛੱਡੋ। ਜਿਹੜੇ ਇਸ ਮਾਰਗ ਵਿੱਚ ਆ ਗਏ, ਪਹਿਲੀ ਭੂਮਿਕਾ, ਦੂਜੀ, ਤੀਜੀ ਵਾਲੇ, ਉਹ ਉਹਨਾਂ ਨੂੰ ਫਿਰ ਜਨਮ ਧਾਰਨਾ ਪੈਂਦਾ ਅਜੇ, ਪਰ ਆਉਂਦੇ ਨੇ ਤਰੱਕੀ ਵਿੱਚ। ਜਿਵੇਂ ਪੜ੍ਹਦਾ ਪੜ੍ਹਦਾ ਕੋਈ ਲੜਕਾ ਮੇਜ਼ ਤੇ ਕਿਤਾਬ ਖੁੱਲੀ ਪਈ ਹੈ, ਕੁਰਸੀ ਤੇ ਬੈਠਾ ਹੈ, ਬੈਠੇ ਬੈਠੇ ਨੂੰ ਨੀਂਦ ਆ ਗਈ ਹੈ, ਜਦੋਂ ਜਾਗ ਆਈ ਉੱਥੇ ਕਿਤਾਬ ਖੁੱਲੀ ਉੱਥੋਂ ਫਿਰ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਹੀ ਜਦੋਂ ਸਰੀਰ ਛੱਡ ਜਾਂਦਾ ਮਾਨੋ ਇਹਦਾ ਸੌ ਜਾਣਾ ਇਸ ਪਾਸੇ, ਹੋਰ ਕਿਸੇ ਦੇਸ਼ ਕਾਲ ਵਸਤੂ ਵਿੱਚ ਹੀ ਜਾਗਦਾ ਹੈ ਜਾ ਕੇ, ਉੱਥੇ ਜਿੱਥੋਂ ਛੱਡਿਆ ਹੈ ਸਭ ਉੱਥੋਂ ਫਿਰ ਲੈ ਲੈਂਦਾ, ਫਿਰ Satsang ਮਿਲ ਜਾਂਦਾ, ਉੱਥੋਂ ਫਿਰ ਸਬਕ ਲੈਂਦਾ। ਜਿਹੜਾ ਚੌਥੀ ਭੂਮਿਕਾ 'ਚ ਪਹੁੰਚ ਗਿਆ ਹੈ, ਜਿਵੇਂ ਪੰਜੇ ਪਿਆਰੇ ਪਹੁੰਚ ਗਏ, ਪਹੁੰਚ ਗਿਆ, ਪ੍ਰਭੂ ਨੂੰ ਪ੍ਰਾਪਤ ਹੋ ਗਿਆ, ਉਹਦਾ ਜਨਮ ਬੰਦ ਹੋ ਜਾਂਦਾ ਹੈ, ਫਿਰ ਜਨਮ ਨਹੀਂ ਧਾਰਦਾ। ਆਪ ਕੀ ਬਾਤ ਬਖਸ਼ ਬੰਦੇ ਕੋ ਬਹੁ ਨ ਪਹੁੰਚ ਪਿਆ ਬਾਬਾ ਆਵਣ ਜਾਣ ਰਹੋ ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਉਸ ਮੌਕੇ ਮਨ ਸ਼ਾਂਤ ਹੋ ਜਾਂਦਾ ਹੈ, ਜੀਵਨ ਮੁਕਤ ਹੋ ਜਾਂਦਾ, ਜਿਉਣਾ ਮੁਕਤ ਹੈ, ਦੁੱਖਾਂ ਤੋਂ ਪਰੇ ਹੁੰਦਾ। ਸੋ ਸਰੀਰ ਛੱਡ ਕੇ ਉਹ ਫਿਰ ਅੱਗੇ ਜਨਮ ਨਹੀਂ ਧਾਰਦਾ, ਸਦਾ ਵਾਸਤੇ ਵਾਹਿਗੁਰੂ ਚ ਰਹਿੰਦਾ ਹੈ। ਉਹਦੀ ਇਹੋ ਜਿਹੀ ਅਵਸਥਾ ਆ ਜਾਂਦੀ ਹੈ।
ਸੋ ਅੱਗੇ ਅਗਲੀਆਂ ਜਿਹੜੀਆਂ ਤਿੰਨ ਭੂਮਿਕਾ ਹਨ, ਸੰਸ਼ਕਤੀ, ਪਦਾਰਥ ਭਾਵਨੀ, ਤੁਰੀਆ, ਇਹ ਜ਼ਿਆਦਾ ਆਨੰਦ ਦੀਆਂ। ਜਿਉਂ ਜਿਉਂ ਬਿਰਤੀ ਜ਼ਿਆਦਾ ਪ੍ਰਭੂ ਵਿੱਚ ਲੀਨ ਹੁੰਦੀ ਹੈ, ਸੰਸਾਰ ਖਤਮ ਹੋ ਜਾਂਦਾ ਉਹਦਾ। ਚੌਥੀ ਅਵਸਥਾ ਵਿੱਚ ਇਹਨੂੰ ਇਹ ਜਗਤ ਹਰ ਕਾ ਰੂਪ ਹੈ, ਰੂਪ ਨਜ਼ਰੀ ਆਇਆ, ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਜਗਤ ਜਗਤ ਕਰਕੇ ਨਹੀਂ ਦੀਂਦਾ, ਪਰਮੇਸ਼ਰ ਕਰਕੇ ਭਾਸਣ ਲੱਗ ਜਾਂਦਾ। ਅਗਲੀ ਭੂਮਿਕਾ ਇਹ ਤੋਂ ਵੀ ਜ਼ਿਆਦਾ ਇਕਾਗਰਤਾ ਵਿੱਚ ਜਾ ਕੇ ਯਾਨੀ ਪੰਜਵੀਂ, ਛੇਵੀਂ, ਸੱਤਵੀਂ ਦੇ ਵਿੱਚ ਜ਼ਿਆਦਾ ਆਨੰਦ ਹੈ। ਸੋ ਇਸ ਕਰਕੇ ਜਿਹੜਾ ਚੌਥੀ 'ਚ ਪਹੁੰਚ ਗਿਆ, ਜਨਮ ਤਾਂ ਉਦੋਂ ਹੀ ਬੰਦ ਹੋ ਜਾਂਦਾ ਹੈ। ਲੇਕਿਨ ਬਾਕੀ ਤਿੰਨ ਭੂਮਿਕਾ ਜਿਹੜੀਆਂ ਪੰਜਵੀਂ, ਛੇਵੀਂ, ਸੱਤਵੀਂ, ਸੰਸ਼ਕਤੀ, ਪਦਾਰਥ ਭਾਵਨਾ ਔਰ ਤੁਰੀਆਂ, ਇਹਨਾਂ ਵਿੱਚ ਭਜਨ ਦਾ ਬਹੁਤਾ ਜ਼ਿਆਦਾ ਆਨੰਦ ਹੈ। ਜਿੰਨਾ ਜ਼ਿਆਦਾ ਇਕਾਂਤ ਵਿੱਚ ਜ਼ਿਆਦਾ ਆਤਮ ਚਿੰਤਨ ਕਰਦਾ, ਓਨਾ ਜ਼ਿਆਦਾ ਆਨੰਦ ਉਸ ਨੂੰ ਪ੍ਰਾਪਤ ਹੁੰਦਾ ਹੈ। ਇਸ ਅਵਸਥਾ 'ਚ ਪਹੁੰਚ ਕੇ ਗੁਰੂ ਘਰ ਦੇ ਵੀ ਦੇਖਦੇ ਨੇ ਰਹੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ, ਸਿਰ ਦੇ ਦਿੱਤੇ ਹਨ, ਆਰਿਆਂ ਨਾਲ ਚੀਰੇ ਗਏ ਹਨ, ਬੰਦ ਬੰਦ ਕਟਵਾ ਦਿੱਤੇ ਹਨ, ਖੰਡੇ ਫੜ ਕੇ ਜੰਗ ਕੀਤੀ ਹਨ, ਬੇਅੰਤ ਉਹ ਜੀਵਨ ਮੁਕਤ ਵੀ ਹੋਏ ਹਨ। ਇਹ ਜਿਹੜੀਆਂ ਕੁਰਬਾਨੀਆਂ ਕਰਨ ਦੀਆਂ ਤਾਕਤਾਂ ਵੀ ਹੋਈਆਂ। ਦਰਅਸਲ ਕੁਰਬਾਨੀ ਕਰਨ ਦੀ ਤਾਕਤ ਹੀ ਉਸ ਵਿੱਚ ਹੁੰਦੀ ਹੈ ਜਦੋਂ ਸਰੀਰ ਤੋਂ ਉੱਚਾ ਹੋ ਕੇ ਆਤਮਾ ਦੇ ਵਿੱਚ ਅਸਤਿਤਵ ਹੁੰਦਾ ਹੈ। ਆਤਮਾ ਚੂੰਕਿ ਜਨਮ ਮਰਨ ਤੋਂ ਰਹਿਤ ਹੈ, ਜੀਵਨ ਮੁਕਤ ਹੈ ਔਰ ਨਿਤ ਮੁਕਤ ਹੈ, ਉਸ ਅਵਸਥਾ ਵਿੱਚ ਪਹੁੰਚ ਕੇ ਇਸ ਨੂੰ ਕੁਰਬਾਨੀ ਕਰ ਦੇਣੀ ਮਾਮੂਲੀ ਬਾਤ ਹੋਇਆ ਕਰਦੀ ਹੈ। ਤਾਂ ਤੇ ਗੁਰੂ ਕਲਗੀਧਰ ਮਹਾਰਾਜ ਨੇ ਜੋ ਸਿਸਟਮ ਚਲਾਇਆ ਹੈ ਅੰਮ੍ਰਿਤ ਪਾਨ ਕਰਕੇ, ਇਹਦੇ ਵਿੱਚ ਦੋਵੇਂ ਚੀਜ਼ਾਂ ਖਾਲਸੇ ਨੂੰ ਦਿੱਤੀਆਂ, ਮੁਕਤੀ ਵੀ ਦਿੱਤੀ ਹੈ, ਯਾਨੀ ਜੰਗੋ ਜਦਾਲ ਵੀ ਕਰਵਾਏ ਹਨ ਧਰਮ ਦੇ ਵਾਸਤੇ, ਸਰੀਰ ਦੀ ਕੁਰਬਾਨੀ, ਤੇ ਦੂਸਰੇ ਭਜਨ। ਪਰ ਇਸ ਤਰੀਕੇ ਸਿਰ ਨਹੀਂ, ਇੱਕ ਹੱਥ ਵਿੱਚ ਖੰਡਾ ਸੀ ਤੇ ਇੱਕ ਹੱਥ ਵਿੱਚ ਪਾਲਾ, ਯਾਨੀ ਅੰਦਰ ਉਹਨਾਂ ਦੇ ਨਾਮ ਦੀ ਲਿਵ ਲੱਗੀ ਹੁੰਦੀ ਸੀ। ਭਾਈ ਦੀਪ ਸਿੰਘ ਵਰਗਿਆਂ ਨੇ ਖੰਡਾ ਵਾਹੁੰਦਿਆਂ ਵਾਹੁੰਦੇ ਪ੍ਰਣ ਕੀਤੇ ਸੀ ਵੀ ਸਿਰ ਜਾ ਕੇ ਸ੍ਰੀ ਅੰਮ੍ਰਿਤਸਰ ਤਿਆਗਣਾ, ਐਸਾ ਹੀ ਹੋਇਆ। ਇਸ ਤਰੀਕੇ ਸਿਰ ਸਾਧ ਸੰਗਤ ਇਹ ਅੰਮ੍ਰਿਤ ਦੀਆਂ ਸ਼ਕਤੀਆਂ ਹਨ। ਤਾਂ ਤੇ ਗੁਰੂ ਕਲਗੀਧਰ ਮਹਾਰਾਜ ਜੀ ਨੇ ਅੰਮ੍ਰਿਤ ਛਕਾ ਕੇ ਖਾਲਸੇ ਨੂੰ ਪੂਰਨ।